ਸ਼੍ਰੋਮਣੀ ਅਕਾਲੀ ਦਲ ਦਾ ਇਕੱਠ ਮਾਘੀ ਮੇਲੇ ਦੇ ਵਿੱਚ ਖਾਸਾ ਵੱਡਾ ਸੀ ਔਰ ਉਸ ਇਕੱਠ ਤੋਂ ਬਾਅਦ ਇਹ ਪ੍ਰਤੀਤ ਹੋਣ ਲੱਗ ਗਿਆ ਸੀ ਕਿ ਸ਼ਾਇਦ ਹੁਣ ਕਮਬੈਕ ਹੋਣ ਵਾਲਾ ਇੱਕ ਸ਼੍ਰੋਮਣੀ ਅਕਾਲੀ ਦਲ ਦਾ, ਬਾਦਲ ਪਰਿਵਾਰ ਦਾ, ਸੁਖਬੀਰ ਸਿੰਘ ਬਾਦਲ ਦਾ। ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਭਾਸ਼ਣ ਦਿੰਦੇ ਨੇ, ਉਸ ਤੋਂ ਬਹੁਤ ਕੁਝ ਜੱਜ ਕੀਤਾ ਗਿਆ ਔਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਗੱਲਾਂ ਚੱਲ ਪਈਆਂ ਕਿ ਹੁਣ ਕਮਬੈਕ ਹੋ ਸਕਦਾ ਆ। ਪਰ ਇਹਦੇ ਉੱਤੇ ਕਮਲਜੀਤ ਬਰਾੜ ਇੱਕ ਤਕਰੀਰ ਪੇਸ਼ ਕਰਦੇ ਨੇ। ਉਹ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਸਥਿਤੀ ਸਪਸ਼ਟ ਕਰਨ ਦੀ ਕੋਸ਼ਿਸ਼ ਕਰਦੇ ਨੇ, ਦੱਸਦੇ ਨੇ ਕਿ ਵਿਧਾਨ ਸਭਾ ਦੇ ਵਿੱਚ ਤਿੰਨ ਐਮਐਲਏ, ਤਿੰਨਾਂ ਦੇ ਵਿੱਚੋਂ ਇੱਕ ਤਾਂ ਤੁਰ ਗਿਆ, ਸ਼੍ਰੋਮਣੀ ਅਕਾਲੀ ਦਲ ਛੱਡ ਗਏ। ਡਾਕਟਰ ਸੁੱਖੀ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਛੱਡ ਕੇ ਤੇ aam admi party 'ਚ ਸ਼ਾਮਿਲ ਹੋ ਜਾਂਦੇ ਨੇ ਔਰ ਬੰਗਾ ਤੋਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਹੁੰਦੇ ਨੇ। ਖੈਰ, ਰਹਿ ਗਏ ਬਿਕਰਮ ਸਿੰਘ ਮਜੀਠੀਆ ਦੇ ਧਰਮ ਪਤਨੀ ਗਨੀਵ ਕੌਰ ਔਰ ਮਨਪ੍ਰੀਤ ਇਆਲੀ। ਮਨਪ੍ਰੀਤ ਇਆਲੀ ਬਾਰੇ ਜ਼ਿਕਰ ਕਰਦੇ ਨੇ ਕਮਲਜੀਤ ਬਰਾੜ, ਕਹਿੰਦੇ ਮਨਪ੍ਰੀਤ ਇਆਲੀ ਨੇ ਚੰਗਾ ਕੀਤਾ ਕਿਉਂਕਿ ਮਨਪ੍ਰੀਤ ਇਆਲੀ ਨੇ ਲੰਘੇ ਦਿਨੀ ਇੱਕ ਪੋਸਟ ਸਾਂਝੀ ਕੀਤੀ ਸੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਸੰਬੰਧਿਤ ਸੀ ਔਰ ਮਨਪ੍ਰੀਤ ਇਆਲੀ ਨੇ ਉਹ 'ਚ ਮੈਂਸ਼ਨ ਕੀਤਾ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉੱਪਰ ਕੋਈ ਨਹੀਂ ਹੈ ਔਰ ਉਹ ਉਡੀਕ ਕਰਨਗੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੋਵੇਗਾ ਉਸ ਬਿਨਾਹ ਦੇ ਉੱਤੇ ਅੱਗੇ ਕਾਰਗੁਜ਼ਾਰੀ ਕੀਤੀ ਜਾਵੇਗੀ। ਮਨਪ੍ਰੀਤ ਇਆਲੀ ਨੇ ਉਸ ਵਿੱਚ ਸੱਤ ਮੈਂਬਰੀ ਕਮੇਟੀ ਦਾ ਜ਼ਿਕਰ ਕੀਤਾ, ਉਸ ਦੇ ਵਿੱਚ ਨਵੀਂ ਮੈਂਬਰਸ਼ਿਪ ਭਰਤੀ ਦਾ ਜ਼ਿਕਰ ਕੀਤਾ। ਉਸ ਸਭ ਦੇ ਵਿੱਚ ਮਨਪ੍ਰੀਤ ਇਆਲੀ ਨੇ ਮੈਂਸ਼ਨ ਕਰ ਦਿੱਤਾ ਸੀ ਕਿ ਉਹ ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿਣਗੇ ਉਵੇਂ ਕਰਨਗੇ। ਕਮਲਜੀਤ ਬਰਾੜ ਨੇ ਮਨਪ੍ਰੀਤ ਇਆਲੀ ਨੂੰ ਇਸ ਉੱਤੇ ਉਹਨਾਂ ਦੀ ਸ਼ਲਾਘਾ ਕੀਤੀ ਹੈ। ਪਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਬਾਰੇ ਜਦੋਂ ਗੱਲ ਕੀਤੀ, ਕਹਿੰਦੇ ਉਹਨਾਂ ਦਾ ਤਾਂ ਆਪ ਹੀ ਨਹੀਂ ਪਤਾ ਕਿ ਉਹ ਕਿੱਧਰ ਵੱਲ ਨੂੰ ਹੈ, ਉਹ ਤਾਂ ਊਈਂ ਕੁਝ ਨਹੀਂ ਬੋਲਦੇ। ਕਮਲਜੀਤ ਬਰਾੜ ਬਿਕਰਮ ਸਿੰਘ ਮਜੀਠੀਆ ਬਾਰੇ ਗੱਲ ਕਰਦੇ ਨਜ਼ਰ ਆਏ, ਕਹਿੰਦੇ ਕਿ ਬਿਕਰਮ ਸਿੰਘ ਮਜੀਠੀਆ ਤਾਂ ਉਂਝ ਇਸ ਵੇਲੇ ਚੁੱਪ ਨੇ ਔਰ ਨਾਲ ਦੀ ਨਾਲ ਇੱਕ ਤਾਨਾ ਮਾਰਦੇ ਨੇ, ਇੱਕ ਤੰਜ ਕੱਸਦੇ ਨੇ, ਕਹਿੰਦੇ ਕਿ ਬੰਦਾ ਤੁਹਾਡੇ ਕੋਲ ਕੋਈ ਵੀ ਨਹੀਂ ਤੇ ਤੁਸੀਂ ਕਹਿੰਦੇ ਹੋ ਸਰਕਾਰ ਬਣਾਉਣੀ ਹੈ। ਇਹ ਤਕਰੀਰ ਕਮਲਜੀਤ ਬਰਾੜ ਦੀ ਸ਼੍ਰੋਮਣੀ ਅਕਾਲੀ ਦਲ। ਸਿਆਸਤ ਵਿੱਚ ਆਮ ਤੌਰ ਦੇ ਉੱਤੇ ਗੇਮ ਘੁੰਮ ਜਾਂਦੀ ਹੁੰਦੀ ਹੈ, ਕਈ ਵਾਰ ਹਾਲਾਤ ਜਿਹੜੇ ਨੇ ਉਹ ਅਨੁਕੂਲ ਪ੍ਰਤੀਕੂਲ ਹੁੰਦੇ ਰਹਿੰਦੇ ਨੇ। ਸ਼੍ਰੋਮਣੀ ਅਕਾਲੀ ਦਲ ਦਾ ਆਉਂਦਾ ਭਵਿੱਖ ਸਿਆਸੀ ਤੌਰ ਦੇ ਉੱਤੇ ਕੀ ਰਹਿੰਦਾ? ਕੀ ਐ ਨਾ ਹੋਵੇ ਕਮਲਜੀਤ ਬਰਾੜ ਨੂੰ ਆਪਣੀਆਂ ਕਈਆਂ ਗੱਲਾਂ ਹੀ ਮਹਿੰਗੀਆਂ ਪੈ ਜਾਣ, ਜਾਂ ਫਿਰ ਕੀ ਕਮਲਜੀਤ ਬਰਾੜ ਦੀਆਂ ਕਈਆਂ ਗੱਲਾਂ ਸੱਚ ਹੋ ਜਾਣ, ਇਹ ਵੀ ਕੋਈ ਨਹੀਂ ਪਤਾ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi.